ਸ਼ਖਸ ਜਿਹੜਾ ਹੈਗਾ ਉਹ ਬਾਰਡਰ ਵੱਲ ਨੂੰ ਜਾ ਰਿਹਾ, ਜਿੱਥੇ ਕੰਡਿਆਲੀ ਤਾਰਾਂ ਲਗਾਈ ਗਈਆਂ ਨੇ ਹਰਿਆਣਾ ਫੋਰਸ ਵੱਲੋਂ। ਕਿਸਾਨਾਂ ਦੇ ਮਨਾ ਕਰਨ ਦੇ ਬਾਵਜੂਦ ਵੀ ਉਹ ਕੰਡਿਆਲੀ ਤਾਰਾਂ ਟੱਪ ਕੇ ਉੱਥੇ ਜਾ ਰਿਹਾ ਹੈ। ਸੋ ਕੀ ਗੱਲਬਾਤ ਕਰਨ ਜਾ ਰਿਹਾ ਹੈ ਉਹ ਨਹੀਂ ਪਤਾ ਚੱਲੀ, ਪਰ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਉਹ ਹਰਿਆਣਾ ਫੋਰਸ ਨਾਲ ਗੱਲਬਾਤ ਕਰਨ ਲਈ ਉੱਥੇ ਜਾ ਰਿਹਾ ਹੈ। ਹਾਲਾਂਕਿ ਸਖਤ ਚੇਤਾਵਨੀ ਦਿੱਤੀ ਗਈ ਹੈ ਕਿ ਉੱਥੇ ਨਹੀਂ ਜਾਣਾ, ਪਰ ਉੱਥੇ ਕੋਈ ਮਿੰਨਤ ਕਰਨ ਜਾ ਰਿਹਾ ਹੈ। ਕੀ ਗੱਲਬਾਤ ਹੈ, ਜੇਕਰ ਉਹ ਆਉਂਦਾ ਹੈ ਸ਼ਖਸ ਤਾਂ ਉਹਦੇ ਨਾਲ ਗੱਲਬਾਤ ਵੀ ਕਰਾਂਗੇ। ਪਰ ਕੰਡਿਆਲੀ ਤਾਰਾਂ ਜਿਹੜੀਆਂ ਲੱਗੀਆਂ ਹੋਈਆਂ ਨੇ ਉਹ ਤੁਸੀਂ ਦੇਖ ਸਕਦੇ ਹੋ। ਇਸ ਕੰਡਿਆਲੀ ਤਾਰਾਂ ਦੀ ਰੇਖਾ ਤੋਂ ਪਾਰ ਕੋਈ ਵੀ ਕਿਸਾਨ ਅੱਗੇ ਨਹੀਂ ਜਾ ਸਕਦਾ। ਕਿਸਾਨ ਆਗੂਆਂ ਵੱਲੋਂ ਵੀ ਸਖਤ ਹਦਾਇਤਾਂ ਦਿੱਤੀਆਂ ਗਈਆਂ ਨੇ, ਪਰ ਉਹ ਇੱਕ ਸ਼ਖਸ ਹੈ ਜਿਹੜਾ ਤੁਸੀਂ ਦੇਖ ਸਕਦੇ ਹੋ ਬੇਹੱਦ ਨਜ਼ਦੀਕ ਪਹੁੰਚ ਗਿਆ ਹੈ ਬਾਰਡਰ ਤੇ, ਹਰਿਆਣਾ ਫੋਰਸ ਨਾਲ ਗੱਲਬਾਤ ਕਰ ਰਿਹਾ ਹੈ। ਤਸਵੀਰਾਂ ਥੋੜੀਆਂ ਧੁੰਦਲੀਆਂ ਨੇ ਕਿਉਂਕਿ ਮੌਸਮ ਜਿਹੜਾ ਹੈਗਾ ਧੁੰਦ ਦਾ, ਉਸ ਦੇ ਕਰਕੇ ਤਸਵੀਰਾਂ ਧੁੰਦਲੀਆਂ ਨੇ, ਪਰ ਤੁਸੀਂ ਦੇਖ ਸਕਦੇ ਹੋ ਹਰਿਆਣਾ ਫੋਰਸ ਨਾਲ ਗੱਲਬਾਤ ਕਰਨ ਤੋਂ ਬਾਅਦ ਉਹ ਵਾਪਸ ਆ ਰਿਹਾ ਹੈ। ਕੀ ਗੱਲਬਾਤ ਕਰਨੀ ਸੀ ਉਸਨੇ ਜਿਹੜਾ ਉਹ ਕੰਡਿਆਲੀ ਤਾਰਾ ਟੱਪ ਕੇ ਉੱਥੇ ਗਿਆ। ਤੁਸੀਂ ਦੇਖ ਸਕਦੇ ਹੋ ਹਲੇ ਵੀ ਉਹ ਸ਼ਖਸ ਉੱਥੇ ਖੜਿਆ, ਉਹਨਾਂ ਨਾਲ ਗੱਲਬਾਤ ਕਰ ਰਿਹਾ। ਹਾਲਾਂਕਿ ਉਸ ਨੂੰ ਹਰਿਆਣਾ ਫੋਰਸ ਵੱਲੋਂ ਪਿੱਛੇ ਮੁੜਨ ਦੀ ਹਦਾਇਤ ਦਿੱਤੀ ਗਈ, ਪਰ ਉਹ ਨਹੀਂ ਪਿੱਛੇ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਉੱਥੇ ਹੀ ਖੜਾ ਉਹ ਸ਼ਖਸ। ਗੱਲਬਾਤ ਕਰ ਲੈਂਦੇ, ਇੱਥੇ ਹੋਰ ਕਿਸਾਨ ਵੀਰ ਵੀ ਖੜੇ ਨੇ। ਬਾਈ ਜੀ, ਤੁਸੀਂ ਮਨਾ ਕੀਤਾ ਸੀ ਉਸ ਨੂੰ ਅੱਗੇ ਜਾਣ ਤੋਂ? ਉਹ ਜਿਹੜਾ ਬੰਦਾ ਚਲਾ ਗਿਆ ਅੱਗੇ,
ਕਹਿ ਰਹੇ ਨੇ, ਕਹਿੰਦੇ ਉਹ ਉਹਨੂੰ ਰੋਕਿਆ ਸੀ।
ਹੈਂ ਜੀ, ਮਨਾ ਕੀਤਾ ਸੀ। ਹਾਲਾਂਕਿ ਕਿਸਾਨਾਂ ਵੱਲੋਂ ਅੱਗੋਂ ਵੱਲੋਂ ਵੀ ਸਖਤ ਹਦਾਇਤਾਂ ਦਿੱਤੀਆਂ ਗਈਆਂ ਨੇ ਵੀ ਇਹ ਕੰਡਿਆਲੀ ਤਾਰ ਨਾ ਪਾਰ ਕਰੋ। ਉਹ ਸ਼ਖਸ ਆਪਣੇ ਮੋਰਚੇ ਦਾ ਹੀ ਹੈ ਜੀ? ਕਿਸ ਕਿਹੜੀ ਯੂਨੀਅਨ ਤੋਂ ਆਇਆ
ਉਹਦਾ ਪਤਾ ਹੀ ਨਹੀਂ ਹੈ।
ਪਤਾ ਨਹੀਂ ਕਿੱਥੋਂ ਆਇਆ।
ਹਾਂ, ਉਹਦਾ ਕੋਈ ਪਤਾ ਨਹੀਂ ਹੈ।
ਠੀਕ ਹੈ, ਉਹ ਕੀ ਕਰਨ ਗਿਆ ਉੱਥੇ ਤੁਹਾਡੇ ਹਿਸਾਬ ਨਾਲ?
ਕਈ ਵਾਰੀ ਕਈ ਵਾਰੀ ਏਜੰਸੀਆਂ ਏਜੰਸੀਆਂ ਦੇ ਛੱਡੇ ਹੁੰਦੇ ਆ ਬੰਦੇ, ਕਈ ਵਾਰੀ ਏਜੰਸੀਆਂ ਦੇ ਬੰਦੇ ਛੱਡੇ ਹੁੰਦੇ ਆ ਕਈ ਮਾਹੌਲ ਖਰਾਬ ਕਰਨ ਵਾਸਤੇ।
ਹੈਂ ਜੀ, ਵੀ ਮਾਹੌਲ ਖਰਾਬ ਕਰਨ ਵਾਸਤੇ।
ਇਹ ਵੀ
ਉਹਨੂੰ ਸਮਝਾਓ ਤੁਸੀਂ ਨਾ ਵੀ ਤੂੰ ਉੱਥੇ ਕਰਨ ਕੀ ਗਿਆ ਸੀ।
ਜੇ ਸਾਡਾ ਬੰਦਾ ਹੋਏ ਤਾਂ ਅਸੀਂ ਸਮਝਾਈਏ ਉਹਨੂੰ।
ਮੈਂ ਤਾਂ ਡੰਡੇ ਚਾਰ ਹੋਰ ਬੰਨੇ ਸਮਗਾ।
ਅੱਛਾ, ਤੁਸੀਂ ਡੰਡੇ ਹੋਰ ਚਾਰ ਬੰਨੇ ਵੀ ਤਾਂ ਕਿ ਕੋਈ ਜਾ ਨਾ ਸਕੇ। ਸੋ ਦੇਖ ਸਕਦੇ ਹੋ ਜੀ, ਉਹ ਸ਼ਖਸ ਹੈ ਜਿਹੜਾ ਕਿਸਾਨ ਵੀ ਕਹਿ ਰਹੇ ਨੇ, ਕਹਿੰਦੇ ਅਸੀਂ ਬੜਾ ਰੋਕਿਆ ਉਸ ਨੂੰ, ਪਰ ਉਹ ਫਿਰ ਵੀ ਕੰਡਿਆਲੀ ਤਾਰ ਟੱਪ ਕੇ ਉੱਥੇ ਚਲਾ ਗਿਆ। ਜਿੰਦਾਬਾਦ ਭਾਰਤ ਦੇ ਨਾਰੇ ਲਗਾ ਰਿਹਾ ਸ਼ਖਸ,
ਹਾਂ, ਬੰਦਾ ਗਲਤ ਹੈ, ਖਰਾਬ ਕਰਨ ਨੂੰ ਫਿਰਦਾ ਇਹ।
ਪੰਜਾਬ ਜਿੰਦਾਬਾਦ ਦੇ ਨਾਰੇ ਲਗਾ ਰਹੇ। ਕਿਸਾਨਾਂ ਵੱਲੋਂ ਕਿਹਾ ਜਾ ਰਿਹਾ ਕਿ ਇਹ ਕੋਈ ਸ਼ਰਾਰਤੀ ਅਨਸਰ ਹੋ ਸਕਦਾ ਹੈ, ਕਹਿੰਦੇ ਸਾਡੇ ਇਹ ਜਥੇਬੰਦੀ ਤਾਂ ਨਹੀਂ ਹੈਗਾ, ਪਰ ਸ਼ਖਸ ਤੋਂ ਗੱਲਬਾਤ ਕਰ ਲੈਂਦੇ ਆ। ਬਾਈ ਜੀ, ਕੀ ਕਰਨ ਗਏ ਸੀ ਤੁਸੀਂ ਉੱਥੇ?
ਇੱਥੇ ਵੀ ਨਿਕਲ ਨਹੀਂ ਗਿਆ ਥਾ ਜੀ।
ਔਰ ਇੱਥੇ ਇੱਥੇ ਆਓ, ਲਵੇ ਆਓ।
ਲੈ ਦੱਸੋ, ਲੈ ਦੱਸੋ।
ਹਾਂਜੀ ਹਾਂਜੀ ਹਾਂਜੀ, ਕੀ ਗੱਲਬਾਤ ਹੋਈ ਦੱਸੋ, ਕੀ ਗੱਲਬਾਤ ਹੋਈ ਉਹਨਾਂ ਨਾਲ?
ਕਹਿੰਦਾ ਮੈਂ ਨਿਕਲਣ ਨਹੀਂ ਦਿੰਦਾ, ਮੈਂ ਆਪਣੇ ਘਰ ਜਾਣਾ ਚਾਹੁੰਦਾ ਮੈਂ ਸਰਦਾਰ ਜੀ।
ਤੁਸੀਂ ਕਿੱਥੇ ਜਾਣਾ?
ਧਨੌਰੀ ਜਾਣਾ ਜੀ ਮੈਨੂੰ।
ਅੱਛਾ ਜੀ।
ਧਨੌਰੀ ਜਾਣਾ, ਇੱਧਰ ਦੀ ਸਾਈਡ ਤੋਂ ਲੰਘ ਜਾ।
ਫਿਰ ਤੁਸੀਂ ਡਾਈਵਰਟ ਕਿੱਥੇ ਗਏ ਨੇ ਰਸਤੇ, ਉੱਥੋਂ ਦੀ ਜਾਂਦੇ ਤੁਸੀਂ?
ਜਦੋਂ ਹਦਾਇਤਾਂ ਨੇ ਕਿਸਾਨਾਂ ਦੀਆਂ ਵੀ ਉੱਧਰ ਨਹੀਂ ਜਾਣਾ।
ਇੱਕ ਮਿੰਟ ਅੰਕਲ, ਮੇਰੀ ਗੱਲ ਸੁਣੋ। ਦਾਤਾ ਸਿੰਘ ਵਾਲੇ ਸੇ ਗੱਲ ਗੱਡੀ ਜਾਂਦੀ ਹੈ, ਬੱਸ ਜਾਂਦੀ ਹੈ।
ਹਾਂ।
ਮੈਂ ਇੱਧਰ ਪਾ- ਪੈਦਲ ਪੈਦਲ ਯਾਤਰਾ ਜਾ ਕੇ ਵਹਾਂ ਸੇ ਬੱਸ ਵਿੱਚ ਚੜ੍ਹ ਕੇ ਆਪਣੇ ਘਰੇ ਪਹੁੰਚ ਜਾਂਦਾ।
ਹਰਿਆਣੇ ਜਾਣਾ ਤੁਸੀਂ?
ਹਰਿਆਣਾ ਜਾਂਦਾ।
ਕਿਹੜਾ ਪਿੰਡ ਹੈ ਤੁਹਾਡਾ?
ਧਨੌਰੀ ਪਿੰਡ ਹੈ ਜੀ।
ਧਨੌਰੀ ਪਿੰਡ ਆ। ਤੁਸੀਂ ਉੱਧਰੋਂ ਡਾਈਵਰਟ ਕਿੱਥੇ ਗਏ ਨੇ ਰਸਤੇ, ਉੱਧਰੋਂ ਦੀ ਕਿਉਂ ਨਹੀਂ ਜਾਂਦੇ ਤੁਸੀਂ?
ਜੇ ਦੁਨੀਆ ਉੱਧਰ ਦੀ ਜਾ ਰਹੀ ਹੈ, ਤੁਸੀਂ ਇਕੱਲੇ ਕਿਉਂ ਖਰਾਬ ਕਰਦੇ ਹੋ ਮਾਹੌਲ ਨੂੰ?
ਬਿਲਕੁਲ ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਹੋ?
ਖਰਾਬ ਨਹੀਂ ਕਰਦਾ।
ਨਹੀਂ, ਮਾਹੌਲ ਖਰਾਬ ਕਰਨ ਵਾਲੀ ਗੱਲ ਹੈ, ਕਿਸਾਨਾਂ ਦੇ ਉਜਰ ਲੱਗੂਗਾ ਇਹ ਸਾਰਾ।
ਉਹ ਵੀ ਨਹੀਂ ਆ
ਇਹ ਕੋਈ ਵਧੀਆ ਗੱਲ ਹੈ?
ਕਿਸਾਨਾਂ ਵੱਲੋਂ ਸਖਤ ਹਦਾਇਤਾਂ ਦਿੱਤੀ ਗਈਆਂ ਨੇ ਕਿ ਇਹ ਕੰਡਿਆਲੀ ਤਾਰਾਂ ਦੀ ਰੇਖਾ ਨਹੀਂ ਪਾਰ ਕਰਨੀ। ਤੁਸੀਂ ਕਿਉਂ ਕੀਤੀ?
ਆਪਣੇ ਭਾਈ ਦੇ ਨਾਲ ਭਾਈ ਮਿਲਣਾ ਚਾਹੀਏ, ਠੀਕ ਹੈ।
ਭਾਈ ਨਾਲ ਮਿਲਣਾ ਜ਼ਰੂਰੀ ਹੈ, ਪਰ ਪਰ ਤੁਸੀਂ ਜਿਹੜੇ ਰੂਟ ਡਾਈਵਰਟ ਕੀਤੇ ਗਏ ਨੇ, ਉੱਥੋਂ ਦੀ ਕਿਉਂ ਨਹੀਂ ਜਾ ਰਹੇ ਤੁਸੀਂ?
ਜੇ ਭਾਈ ਵਾਲੀ ਗੱਲ ਕਰੇ ਤੂੰ। ਡਰਿੰਕ ਕੀਤੀ ਹੋਈ।
ਇੱਧਰ ਦੀ ਜਾਣ ਦਾ ਕੀ ਮਤਲਬ ਆਂਦਾ ਤੁਹਾਡਾ?
ਇੱਧਰ ਤੇ ਬੱਸ ਮਿਲਦੀ ਇੱਧਰ ਦੇ।
ਕਿੱਧਰ? ਇੱਧਰ ਤਾਂ ਸਾਰਾ ਰਸਤਾ ਬੰਦ ਹੈ।
ਚੜਾ ਨਾ ਫਿਰ ਹੁਣ।
ਫਿਰ ਇਸੇ
ਕੀ ਕਹਿਣਾ ਚਾਹੋਗੇ ਪ੍ਰਧਾਨ ਜੀ ਤੁਹਾਡੇ?
ਤੁਸੀਂ ਕੰਮ ਕੀ ਕਰਦੇ ਹੋ? ਆਹ ਸਿਕਿਉਰਿਟੀ।
ਤੁਸੀਂ ਸ਼ਨਾਖਤ ਕਰੋ ਨਾ ਇਹਦੀ, ਕਿ- ਕਿਹੜੀ ਟਰਾਲੀ, ਕਿਹੜੀ ਯੂਨੀਅਨ ਤੋਂ ਹੈ?
ਖਾਲੀ ਵਿਲੇ ਆ।
ਕਿਹੜੀ ਖਾਲੀ ਦੇ?
ਬਾਈ ਜੀ, ਕਿਹੜੀ ਯੂਨੀਅਨ ਤੋਂ ਤੁਸੀਂ?
ਵਿਹਲੇ ਆ ਯਾਰ।
ਕਿਹੜੀ ਯੂਨੀਅਨ ਤੋਂ ਤੁਸੀਂ, ਕਿ- ਕਿ- ਕਿੱਥੋਂ ਆਏ ਹੋ ਤੁਸੀਂ?
ਧਨੌਰੀ।
ਕਿਸਾਨ ਅ, ਇੱਥੇ ਮੋਰਚੇ ਚੋਂ?
ਲਿਆ ਕਿੱਥੇ ਸਬੂਤ ਲਿਆ ਪਹਿਲਾਂ ਤਾਂ।
ਹਾਂਜੀ, ਸਬੂਤ।
ਇਹਦਾ ਸਬੂਤ ਲਿਆ ਕਿੱਥੇ ਤੇਰਾ ਆਧਾਰ ਕਾਰਡ ਦਾ? ਇੱਧਰ ਲਿਆ, ਇੱਧਰ ਕੱਢੋ ਇਹਨੂੰ ਬਾਹਰ ਕੱਢੋ।
ਕਿਸੇ ਫੇਰ ਫੇਰ ਕਾਹਤੋਂ ਰੋਡ ਸ਼ੋਰ ਪਾਉਂਦਾ ਫਿਰਦਾ? ਹਰ ਇੱਕ ਬੰਦੇ ਦੇ ਕੋਲ ਆਧਾਰ ਕਾਰਡ।
ਇੱਧਰ ਆ ਪਹਿਲਾਂ, ਇੱਧਰ ਆ ਜਾ।
ਪਹਿਲਾਂ ਤੁਸੀਂ ਕੰਡਿਆਲੀ ਤਾਰਾਂ ਦੇ ਇਸ ਪਾਰ ਆਓ। ਸਖਤ ਹਦਾਇਤਾਂ ਦਿੱਤੀਆਂ ਗਈਆਂ ਨੇ, ਤੁਸੀਂ ਇੱਧਰ ਨਹੀਂ ਜਾ ਸਕਦੇ।
ਇੱਕ ਯਾਰ ਤੇਰੀ ਡਰਿੰਕ ਕੀਤੀ ਹੋਈ ਹੈ।
ਹਾਂਜੀ।
ਕਿਸਾਨਾਂ ਨੇ ਡਰਿੰਕ ਕਰਨ ਦਾ ਮਤਲਬ ਨਹੀਂ ਹੈਗਾ ਤੇਰਾ, ਡਰਿੰਕ ਕਰੀ ਹੋਈ ਹੈ ਤੇਰੀ।
ਤੂੰ ਇੱਧਰ ਆ ਜਾ।
ਅੰਕਲ ਜੀ ਤੋਂ ਮੇਰਾ ਬਾਪ ਵਰਗਾ।
ਤੁਸੀਂ ਇਹਨੂੰ ਪ੍ਰਧਾਨ ਜੀ ਇੱਧਰ ਲਿਆਓ। ਬਿਲਕੁਲ ਬਿਲਕੁਲ।
ਇੱਧਰ ਦੀ ਲੰਘ ਜਾ।
ਇਹ ਇਹਨਾਂ ਦੀ ਸ਼ਨਾਖਤ ਕਰੋਗੇ ਜੀ? ਇਹਨਾਂ ਦੀ ਸ਼ਨਾਖਤ ਕਰੋਗੇ ਪ੍ਰਧਾਨ ਜੀ?
ਤੂੰ ਇੱਧਰ ਦੀ ਲੰਘ ਜਾ। ਬੰਦਾ ਜੀ, ਆਪਾਂ ਨੂੰ ਇਹਦੇ ਬਾਰੇ ਨਹੀਂ ਪਤਾ ਹੈਗਾ। ਜਾਣਾ।
ਲੜਾਈ ਹੋ ਗਈ ਵੀ ਕਰੋ ਕੀ ਇਹਦੇ ਕੋਲ ਆਧਾਰ ਕਾਰਡ? ਇਹਦਾ ਪਿੰਡ ਦਾ ਪਤਾ ਕਰੋ ਨਾਲੇ।
ਤੂੰ ਤਾਂ ਬਾਬਾ ਸਰ ਤੇ
ਤੇਰੇ ਪਿੰਡ ਦਾ ਇਹਨੂੰ ਐਂ ਕਰੋ,
ਲਿਆਓ ਇਹਨੂੰ। ਇਹ ਕਿਸੇ ਯੂਨੀਅਨ ਨਾਲ ਨਹੀਂ ਹੈਗਾ ਵੀਰੇ।
ਪ੍ਰਧਾਨ ਜੀ, ਕਿਸ ਤਰ੍ਹਾਂ ਦੇਖਦੇ ਹੋ, ਸਖਤ ਹਦਾਇਤਾਂ ਦਿੱਤੀ ਗਈਆਂ ਨੇ, ਫਿਰ ਵੀ ਇਹ ਸ਼ਖਸ
ਇਹ ਜਾਣ ਇਹ ਜਾਣ ਬੁੱਝ ਕੇ ਵੀਰੇ, ਜਾਣ ਬੁੱਝ ਕੇ ਸ਼ਰਾਰਤ ਕਰਨ ਆਇਆ ਬੰਦਾ ਇਹ।
ਇਹ ਮਾਹੌਲ ਨੂੰ ਖਰਾਬ ਕਰਨ ਆਇਆ।
ਕਿਸਾਨਾਂ ਦੇ ਸਖਤ ਹਦਾਇਤਾਂ ਨੇ ਵੀ ਕੰਡੇ ਦੀ ਤਾਰ ਪਾਰ ਨਾ ਕਰੋ।
ਹੁਣ ਇਸ ਦੀ ਸ਼ਨਾਖਤ ਕਰੋਗੇ ਤੁਸੀਂ?
ਹਾਂ, ਦੇਖਦੇ ਅਸੀਂ ਇਹਨੂੰ ਵੀ ਕੀ ਕਹਿੰਦਾ, ਕੌਣ ਹੈ ਇਹ, ਕੌਣ ਆ ਅਸੀਂ।
ਜੀ ਜੀ ਜੀ।
ਪੁੱਛਦੇ ਆਂਗੇ ਅਸੀਂ। ਇਹ ਬੰਦਾ ਇਹ ਗਲਤ ਹੈਗਾ, ਸਹੀ ਬੰਦਾ ਨਹੀਂ ਹੈਗਾ ਇਹ।
ਠੀਕ ਹੈ।
ਸਹੀ ਬੰਦਾ ਹੋਊਗਾ, ਕਿਸੇ ਕਿਸਾਨ ਨਾਲ ਇਹਦਾ ਕੋਈ ਲਾਗਾ ਤੇਗਾ ਨਹੀਂ ਹੈਗਾ।
ਤੁਹਾਡੀ ਕਿਸੇ ਵੀ ਕਿਸਾਨ ਯੂਨੀਅਨ ਦੇ ਨਾਲ ਨਹੀਂ ਸੰਬੰਧਿਤ ਹੈਗਾ? ਕਿਉਂਕਿ ਬੋਲਬਾਣੀ ਤੋਂ ਹਰਿਆਣੇ ਤੋਂ ਆ, ਹਰਿਆਣਾ ਵਾਲੀ ਯੂਨੀਅਨ ਤੋਂ ਪੁੱਛੋਗੇ ਵੀ ਬੰਦਾ ਤੁ- ਤੁਹਾਡੇ ਨਾਲ ਹੈ?
ਹਾਂ, ਪੁੱਛਾਂਗੇ ਵੀ ਅਸੀਂ ਪਤਾ ਵੀ ਕਰਾਂਗੇ ਅੱਗੇ ਜਾ ਕੇ ਜਿਹੜੀ ਹਰਿਆਣਾ ਦੀ ਉਹ ਬਣੀ ਹੋਈ ਹੈਗੀ।
ਨਾਲੇ ਆਪ ਹੀ ਨਹੀਂ ਦੱਸ ਰਿਹਾ ਵੀ ਮੈਂ ਕਿਸੇ ਕਿਹੜੇ ਗਰੁੱਪ ਨਾਲ ਆਇਆ, ਤੂੰ ਕਿਹੜੇ ਨਾਲ ਹੈ, ਕਿਹਦੇ ਨਾਲ ਨਹੀਂ, ਕਿਹੜਾ ਪਿੰਡ, ਪਿੰਡੇ ਪਿੰਡ ਹੀ ਦੱਸ ਰਿਹਾ ਇਕੱਲਾ।
ਆਪ ਹੀ ਦੱਸ ਰਿਹਾ ਪਿੰਡ ਪਿੰਡ ਹੀ ਦੱਸ ਰਿਹਾ ਜੀ ਗੱਲ।
ਜੀ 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 ਜੀ। ਤੁਸੀਂ ਵੀ ਇੱਕ ਵਾਰੀ ਅਨਾਉਂਸਮੈਂਟ ਕਰਾ ਦਿਓ, ਕਿਉਂਕਿ ਸਖਤ ਹਦਾਇਤਾਂ ਦਿੱਤੀ ਗਈਆਂ ਨੇ ਕਿਸਾਨ ਆਗੂਆਂ ਵੱਲੋਂ।
ਠੀਕ ਹੈ।